ਕਿ ਨਹੀਂ ਪਰਮੇਸ਼ਵਰ, ਇਦਾਂ ਨਾ ਕਰ। ਪਰ ਉਹ ਦਸੇ ਲੋਕ ਜਿਨ੍ਹਾਂ ਨੇ ਬੁਰੀ ਖਬਰ ਲਿਆਂਦੀ ਸੀ, ਐਸੀ ਵਬਾ ਆਈ, ਉਹ ਮਰ ਗਏ। ਔਰ ਪਰਮੇਸ਼ਵਰ ਕਹਿੰਦਾ, ਜਿੰਨੇ ਲੋਕ ਮਿਸਰ ਚੋਂ ਨਿਕਲੇ ਨੇ, ਉਹ ਲੱਖਾਂ ਦੀ ਗਿਣਤੀ ਸੀ। ਚਾਲੀ ਸਾਲ ਤੁਸੀਂ ਇਸ ਜੰਗਲ 'ਚ ਘੁੰਮੋਗੇ ਤੇ ਇੱਕ ਵੀ ਤੁਹਾਡੇ ਚੋਂ ਮੇਰੇ ਉਸ ਵਾਅਦੇ ਕੀਤੇ ਵਾਲੀ ਪ੍ਰਿਥਵੀ 'ਚ, ਦੇਸ਼ 'ਚ ਨਹੀਂ ਜਾਓਗੇ। ਉਹ ਸਾਰੇ ਮਰ ਗਏ ਸੀ। ਨਵਾਂ ਵੰਸ਼ ਜਿਹੜਾ ਪੈਦਾ ਹੋਇਆ ਉਹਨਾਂ ਚਾਲੀ ਸਾਲਾਂ ਦੇ ਵਿੱਚ, ਕਾਲੇਬ ਤੇ ਯਹੋਸ਼ੂਆ ਗਏ। ਸੋ ਇਸੇ ਮੂਸਾ ਦੀ ਵਿਵਸਥਾ ਜਿਹੜੀ ਲਿਖੀ ਹੋਈ, ਉਤਪਤ ਇੱਕ ਅਧਿਆਇ ਤੇ ਉਤਪਤ ਦੂਸਰਾ ਅਧਿਆਇ, ਅਸੀਂ ਇਹਨੂੰ ਹਜ਼ਾਰਾਂ ਵਾਰੀ ਪੜ੍ਹਿਆ ਸੁਣਿਆ ਹੋਣਾ। ਸੋ ਅੱਜ ਆਪਾਂ ਸਿੱਖ ਰਹੇ ਹਾਂ ਪਵਿੱਤਰ ਦਿਨ ਦੀ ਮਹੱਤਤਾ, ਵੈਲਿਊ ਕੀ ਹੈ। ਪਰਮੇਸ਼ਵਰ ਪਿਤਾ ਨੇ ਆਕਾਸ਼ ਤੇ ਪ੍ਰਿਥਵੀ ਨੂੰ, ਤੁਹਾਨੂੰ ਤੇ ਮੈਨੂੰ ਰਚਿਆ। ਉਹਨੇ ਡੇ ਬਾਈ ਡੇ, ਪਹਿਲੇ ਦਿਨ, ਦੂਸਰੇ ਦਿਨ, ਤੀਸਰੇ ਦਿਨ, ਚੌਥੇ, ਪੰਜਵੇਂ ਔਰ ਛੇਵੇਂ ਦਿਨ, ਜਦੋਂ ਪੂਰੀ ਇਹ ਕਾਇਨਾਤ ਬਣ ਜਾਂਦੀ ਹੈ, ਛੇਵੇਂ ਦਿਨ ਉਸਨੇ ਆਪਣੇ ਸਰੂਪ ਦੇ ਉੱਪਰ ਮਨੁੱਖ ਨੂੰ, ਆਦਮੀ ਨੂੰ ਬਣਾਇਆ। ਉਹਨੇ ਨਰ ਨਾਰੀ ਨੂੰ ਬਣਾਇਆ। ਔਰ ਦੋ ਅਧਿਆਏ, ਉਹਦੀਆਂ ਤਿੰਨ ਪੰਕਤੀਆਂ, ਸੋ ਤੇ ਲਿਖਿਆ, ਸੋ ਆਕਾਸ਼ ਤੇ ਧਰਤੀ ਤੇ ਉਹਨਾਂ ਦੀ ਸਾਰੀ ਵਸੋਂ ਸੰਪੂਰਨ ਕੀਤੀ ਗਈ। ਪਰਮੇਸ਼ਵਰ ਨੇ ਸੱਤਵੇਂ ਦਿਨ ਆਪਣੇ ਕਾਰਜ ਤੋਂ, ਆਪਣੇ ਕੰਮ ਨੂੰ ਜਿਹੜਾ ਉਸਨੇ ਬਣਾਇਆ ਸੀ, ਸੰਪੂਰਨ ਕੀਤਾ। ਸੱਤਵੇਂ ਦਿਨ ਆਪਣੇ ਸਾਰੇ ਕੰਮ ਤੋਂ ਜਿਹੜਾ ਉਹਨੇ ਬਣਾਇਆ ਸੀ, ਆਪਣਾ ਕਾਰਜ ਜੋ ਇਹ ਕੀਤਾ ਸੀ, ਵਿਹਲਾ ਹੋ ਗਿਆ। ਤਾਂ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ ਅਤੇ ਉਹਨੂੰ ਇਸ ਲਈ ਪਵਿੱਤਰ ਠਹਿਰਾਇਆ ਜੋ ਉਸੇ ਦਿਨ ਆਪਣੇ ਕਾਰਜ ਤੋਂ ਜਿਹੜਾ ਪਰਮੇਸ਼ਵਰ ਨੇ ਉਤਪਤ ਕਰਕੇ ਬਣਾਇਆ ਸੀ, ਉਹ ਵਿਹਲਾ ਹੋ ਗਿਆ ਸੀ। ਵਿਸ਼ਰਾਮ ਦਾ ਦਿਨ, ਬਲੇਸਿੰਗ ਦਾ ਦਿਨ, ਪਵਿੱਤਰ ਦਿਨ ਠਹਿਰਾਇਆ ਸੱਤਵੇਂ ਦਿਨ ਨੂੰ, ਕਿ ਅੱਜ ਖੁਦਾਵੰਦ ਕਹਿੰਦਾ, ਮੈਂ ਸ੍ਰਿਸ਼ਟੀ ਨੂੰ ਬਣਾਇਆ ਤੇ ਮੈਂ ਅੱਜ ਵਿਹਲਾ ਹੋ ਗਿਆ। ਇੱਥੇ ਲਿਖਿਆ, ਉਹ ਸੱਤਵੇਂ ਦਿਨ ਨੂੰ ਉਹਨੇ, ਪਰਮੇਸ਼ਵਰ ਨੇ ਵਿਸ਼ਰਾਮ ਕੀਤਾ ਤੇ ਉਸ ਨੂੰ ਪਵਿੱਤਰ ਦਿਨ ਠਹਿਰਾ ਕੇ ਉਸ ਦਿਨ ਨੂੰ ਉਹਨੇ ਆਸ਼ੀਰਵਾਦ ਦਿੱਤਾ। ਸੋ ਜਦੋਂ ਇਹ ਪੰਜੇ ਕਿਤਾਬਾਂ ਪੜ੍ਹਦੇ ਹਾਂ ਬਾਈਬਲ ਦੀਆਂ, ਉਤਪਤ, ਕੂਚ, ਲੇਵੀਆ, ਗਿਣਤੀ, ਬਿਵਸਥਾ ਸਾਰ, ਸੋ ਇਹਨਾਂ 'ਚ ਇੱਕ ਹੁਕਮ ਦੇ ਉੱਪਰ ਬਹੁਤ ਹੀ ਜ਼ਿਆਦਾ ਜ਼ੋਰ ਦਿੱਤਾ ਗਿਆ ਔਰ ਉਹ ਸੀਗਾ ਸੱਤਵਾਂ ਦਿਨ। ਹੱਥ ਉਠਾਓ, ਸੱਤਵਾਂ ਦਿਨ। ਤੇ ਪਰਮੇਸ਼ਰ ਨੇ ਕਿਹਾ ਕਿ ਮੇਰਾ ਹੁਕਮ ਹੈ ਤੁਹਾਨੂੰ ਕਿ ਇਸ ਦਿਨ ਤੁਸੀਂ ਕੰਮ ਨਹੀਂ ਕਰਨਾ, ਤੁਸੀਂ ਮੇਰੇ ਨਾਮ ਦੇ ਵਿੱਚ ਇਕੱਠੇ ਹੋਣਾ, ਇਬਾਦਤ ਕਰਨੀ ਆ, ਬੰਦਗੀ ਕਰਨੀ ਆ ਔਰ ਭਰੋਸਾ ਰੱਖਣਾ ਮੇਰੇ ਤੇ, ਕਿਉਂਕਿ ਮੈਂ ਤੁਹਾਡਾ ਪਰਮੇਸ਼ਰ, ਤੁਹਾਡੀ ਪਿਰਤਪਾਲ ਕਰਨ ਵਾਲਾ ਹਾਂ। ਹਾਲੇਲੂਇਆ।
ਔਰ ਪਰਮੇਸ਼ਰ ਵਾਰ-ਵਾਰ ਕਹਿ ਰਿਹਾ ਇਹਨਾਂ ਨੂੰ ਕਿ ਤੁਸੀਂ ਸੱਤਵੇਂ ਦਿਨ ਕੰਮ ਨਹੀਂ ਕਰਨਾ, ਸੱਤਵੇਂ ਦਿਨ ਤੁਸੀਂ ਭਰੋਸਾ ਕਰਨਾ ਆ ਕਿ ਤੁਸੀਂ ਬਿਨਾਂ ਕੰਮ ਕੀਤੇ ਵੀ ਜ਼ਿੰਦਾ ਰਹਿ ਸਕਦੇ ਹੋ। ਮੈਂ ਤੁਹਾਡੀ ਪ੍ਰਿਤਪਾਲ ਕਰਨ ਵਾਲਾ ਪਰਮੇਸ਼ਵਰ ਹਾਂ, ਮੈਂ ਤੁਹਾਡੇ ਵਾਧੇ ਦਾ ਪਰਮੇਸ਼ਵਰ ਹਾਂ, ਮੈਂ ਤੁਹਾਡੇ ਵਾਸਤੇ ਕੋਈ ਦੇਸ਼ ਤਿਆਰ ਕੀਤਾ ਆ ਜੋ ਤੁਹਾਡੀ ਕਲਪਨਾ ਤੋਂ ਵੀ ਬਾਹਰ ਹੈ, ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਨੇ। ਵਾਰ-ਵਾਰ ਵਾਰ-ਵਾਰ ਇਹ ਆਗਿਆ ਦਿੱਤੀ ਜਾਂਦੀ ਸੀ ਤੇ ਇਸ ਕੱਬੀ ਪੀੜ੍ਹੀ ਦੇ ਵੱਲੋਂ ਵਾਰ-ਵਾਰ ਇਸ ਆਗਿਆ ਨੂੰ ਤੋੜਿਆ ਵੀ ਜਾਂਦਾ ਰਿਹਾ। ਇੱਕ ਸਟੋਰੀ ਇੱਕ ਇਨਸਾਨ ਦੀ ਕਿ ਉਹ ਉਸੇ ਦਿਨ ਲੱਕੜੀਆਂ ਚੁਗਦਾ ਸੀ ਤੇ ਉਹ ਤੇ ਕ੍ਰੋਧ ਭੜਕਿਆ। ਪਰਮੇਸ਼ਰ ਨੇ ਕਿਹਾ ਕਿ ਇਹਨੂੰ ਮਾਰ ਦਿਓ, ਉਹ ਮਾਰਿਆ ਗਿਆ। ਪਰਮੇਸ਼ਰ ਦੱਸਦਾ ਰਿਹਾ ਕਿ ਨਹੀਂ, ਤੁਹਾਡੇ ਲਈ ਇਹ ਨਹੀਂ ਠੀਕ ਹੈਗਾ, ਇਹ ਦਿਨ ਮੇਰੇ ਲਈ ਹੈ, ਇਹ ਦਿਨ ਤੁਹਾਡੇ ਲਈ ਹੈ। ਇਹ ਉਸ ਪਰਮੇਸ਼ਵਰ ਦੀ ਕੋਈ ਮਹਾਨ ਯੋਜਨਾ ਹੈ ਔਰ ਸਾਨੂੰ ਪਰਮੇਸ਼ਵਰ ਦੀਆਂ ਆਗਿਆਵਾਂ ਨੂੰ ਮੰਨਣਾ ਸਾਡੇ ਲਈ ਸਾਡੀ ਆਤਮਿਕ ਬੁਨਿਆਦ, ਸਾਡੀ ਜ਼ਰੂਰਤ ਹੈ। ਸੋ ਇੱਥੇ ਇੱਕ ਹੁਕਮ ਹੈ, ਇੱਥੇ ਇੱਕ ਬਲੇਸਿੰਗ ਹੈ ਕਿ ਸੱਤਵਾਂ ਦਿਨ ਪਰਮੇਸ਼ਵਰ ਨੇ ਇਹਨੂੰ ਆਸ਼ੀਸ਼ ਦਿੱਤੀ ਹੈ ਕਿ ਇਹ ਮੇਰਾ ਦਿਨ ਹੈ। ਪਰਮੇਸ਼ਵਰ ਕਹਿੰਦਾ ਮੈਂ ਇਹਨੂੰ ਬਲੈਸ ਕਰਦਾ, ਇਹ ਪਵਿੱਤਰ ਦਿਨ ਹੈ। ਔਰ ਪਰਮੇਸ਼ਵਰ ਉਡੀਕ ਕਰਦਾ ਕਿ ਸੱਤਵੇਂ ਦਿਨ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਡੇ ਨਾਲ ਮੁਲਾਕਾਤ ਕਰਾਂ। ਚਰਚ 'ਚ ਆਉਣਾ ਪਰਮੇਸ਼ਵਰ ਦਾ ਇੱਕ ਨਿਯਮ ਹੈ। ਜਿਸ ਨੇ ਪ੍ਰਕਿਰਤੀ ਨੂੰ ਬਣਾਇਆ, ਦੁਨੀਆ ਨੂੰ ਸਾਜਿਆ, ਤੁਹਾਨੂੰ ਤੇ ਮੈਨੂੰ ਬਣਾਇਆ, ਉਹਦਾ ਇੱਕ ਨਿਯਮ ਹੈ ਕਿ ਇਹ ਦਿਨ ਮੇਰਾ ਆ। ਉਹ ਚਾਹੁੰਦਾ ਕਿ ਤੁਸੀਂ ਆਓ ਤਾਂ ਕਿ ਮੈਂ ਤੁਹਾਡੇ ਨਾਲ ਮੁਲਾਕਾਤ ਕਰਾਂ, ਤੁਹਾਨੂੰ ਬਲੈਸ ਕਰਾਂ, ਤੁਹਾਨੂੰ ਬਰਕਤ ਦੇਵਾਂ, ਤੁਹਾਨੂੰ ਵਾਧਾ ਤੁਹਾਡੇ ਜੀਵਨ 'ਚ ਹਰ ਇੱਕ ਜਗ੍ਹਾ ਜਿੱਥੇ ਜੇ ਤੁਹਾਨੂੰ ਜ਼ਰੂਰਤ ਹੈ ਮੈਂ ਉਸ ਹਿੱਸੇ- ਹਿੱਸਿਆਂ ਨੂੰ, ਕਮਜ਼ੋਰ ਹਿੱਸਿਆਂ ਨੂੰ ਤਾਕਤਵਰ ਕਰਾਂ। ਸੋ ਇਬਰਾਨੀਆਂ ਦੀ ਪੁਸਤਕ ਨਵੇਂ ਨਿਯਮ ਦੇ ਵਿੱਚ ਉਹਦਾ ਬਾਰ੍ਹਵਾਂ ਅਧਿਆਇ, ਉਹਦੀ ਸੱਤ ਤੋਂ ਲੈ ਕੇ ਸਤਾਰਾਂ ਪੰਕਤੀਆਂ, ਬਹੁਤ ਹੀ ਮਹਾਨ ਔਰ ਬੜੀ ਗੰਭੀਰ ਗੱਲਾਂ ਜਿਹੜੀਆਂ ਲਿਖੀਆਂ ਗਈਆਂ। ਇੱਥੇ ਲਿਖਿਆ ਪਰਮੇਸ਼ਵਰ ਨੇ ਇਸ ਕਿਤਾਬ ਦੁਆਰਾ ਯੀਸ਼ੂ ਮਸੀਹ ਜੋ ਸੰਸਾਰ ਚ ਆਏ ਔਰ ਪਰਮੇਸ਼ਵਰ ਦੇ ਉਸੇ ਮਕਸਦ ਨੂੰ ਲੈ ਕੇ ਜੋ ਸ਼ੁਰੂ ਦਾ ਮਕਸਦ ਸੀ, ਜਿਹਨੂੰ ਮੂਸਾ ਪੂਰਾ ਨਹੀਂ ਕਰ ਸਕਿਆ, ਤੇ ਉਸ ਪਰਜਾ ਦੇ ਵਿੱਚੋਂ ਜਦੋਂ ਵਿਰੋਧ ਹੋਇਆ ਗਿਣਤੀ ਤੇਰਾਂ ਚੌਦਾਂ ਦੇ ਅਧਿਆਇ ਦੇ ਵਿੱਚ, ਤੇ ਅੱਗੇ ਜਾ ਕੇ ਲਿਖਿਆ ਹੈ ਕਿ ਮੂਸਾ ਵੀ ਉਸ ਪਰਜਾ ਦੇ ਕਰਕੇ ਉਸ ਵਾਅਦੇ ਵਾਲੇ ਸਥਾਨ ਤੇ ਜਾ ਨਾ ਸਕਿਆ। ਸੋ ਇਬਰਾਨੀਆਂ ਬਾਰਾਂ ਦੀ ਸੱਤ ਤੋਂ ਲੈ ਕੇ ਸਤਾਰਾਂ ਪੰਕਤੀਆਂ, ਪ੍ਰਭੂ ਯੀਸ਼ੂ ਮਸੀਹ ਉਸ ਮਕਸਦ ਨੂੰ, ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਇਨਸਾਨ ਬਣੇ, ਉਹ ਪ੍ਰਿਥਵੀ ਤੇ ਆਏ। ਉਹਨਾਂ ਨੇ ਉਹ ਮਿਸ਼ਨ ਨੂੰ ਪੂਰਾ ਕੀਤਾ ਅਤੇ ਉਹ ਮਿਸ਼ਨ ਆਪਣੇ ਬਾਰਾਂ ਪ੍ਰੇਰਿਤਾਂ ਨੂੰ ਦਿੱਤਾ ਕਿ ਇਸ ਕੰਮ ਨੂੰ ਤੁਸੀਂ ਅੱਗੇ ਲੈ ਕੇ ਜਾਓ।
ਤੇ ਪ੍ਰਭੂ ਯਿਸੂ ਸਵਰਗ ਚਲੇ ਗਏ, ਉਸ ਤੋਂ ਬਾਅਦ ਕਲੀਸਿਆਵਾਂ ਦਾ ਸਥਾਪਨਾ ਹੋਈਆਂ, ਸੇਵਕਾਈਆਂ ਵਧੀਆਂ, ਤੇ ਉਸ ਸਮੇਂ ਦੇ ਦੌਰਾਨ ਇੱਕ ਕਿਤਾਬ ਲਿਖੀ ਗਈ, ਉਹਦਾ ਨਾਮ ਹੈ ਇਬਰਾਨੀਆਂ, ਹੀਬਰੂ। ਇਬਰਾਨੀਆਂ ਨੂੰ ਖਤ ਲਿਖਿਆ ਗਿਆ। ਇਹਦਾ ਰਾਈਟਰ ਅਗਿਆਤ ਮੰਨਿਆ ਜਾਂਦਾ ਹੈ। ਬਹੁਤੇ ਲੋਕ ਕਹਿੰਦੇ ਨੇ ਪੌਲੁਸ ਨੇ ਲਿਖਿਆ ਇਸ ਨੂੰ। ਇੱਥੇ ਲਿਖਿਆ, ਤੁਸੀਂ ਸਹਾਰਾ ਜੋ ਕਰਦੇ ਹੋ, ਇਹ ਤਾੜੇ ਜਾਣ ਦੇ ਨਿਮਿਤ ਹੈ। ਪਰਮੇਸ਼ਵਰ ਆਪਣੇ ਵਚਨ ਦੁਆਰਾ ਤਾੜਨਾ ਦਿੰਦਾ ਹੈ ਤਾਂ ਕਿ ਸੁਧਾਰ ਪੈਦਾ ਹੋ ਜਾਵੇ। ਪਰਮੇਸ਼ਵਰ ਤੁਹਾਡੇ ਨਾਲ ਅਜਿਹਾ ਵਰਤਦਾ ਹੈ ਜਿਵੇਂ ਪੁੱਤਰਾਂ ਨਾਲ, ਕਿਉਂ ਜੋ ਉਹ ਕਿਹੜਾ ਅਜਿਹਾ ਪੁੱਤਰ ਹੈ ਜਿਹਨੂੰ ਉਹਦਾ ਪਿਓ ਨਹੀਂ ਤਾੜਦਾ? ਇਹ ਗੱਲ ਗੰਭੀਰ ਹੈ, ਸੁਣਨ ਵਾਲੀ ਹੈ ਕਿ ਜਿਹੜਾ ਪਿਓ ਹੈ, ਪਿਤਾ ਆ, ਆਪਣੇ ਬੱਚਿਆਂ ਨੂੰ ਤਾੜਨਾ ਕਰਦਾ ਹੈ ਤਾਂ ਕਿ ਉਹ ਸਹੀ ਮਾਰਗ ਤੇ ਚੱਲਣ, ਕਿਉਂਕਿ ਉਹਨਾਂ ਦੀ ਲਾਈਫ ਜਿਹੜੀ ਹੈ ਉਹਨਾਂ ਨੇ ਜਿਉਣੀ ਹੈ। ਤੇ ਜਿਹੜੇ ਸਮੇਂ 'ਚ ਉਹ ਪਿਤਾ ਲੰਘ ਕੇ ਗਿਆ, ਉਸ ਸਮੇਂ 'ਚ ਉਹਨੂੰ ਲੰਘਣਾ ਹੁੰਦਾ ਹੈ। ਉਹ ਹਮੇਸ਼ਾ ਡਾਂਟਦਾ ਕਿ ਨਹੀਂ, ਤੁਸੀਂ ਇਦਾਂ ਨਹੀਂ, ਇਦਾਂ ਕਰੋ, ਇਸ ਤਰ੍ਹਾਂ ਇਸ ਤਰ੍ਹਾਂ ਕਰੋ। ਤੇ ਐਸਾ ਕੋਈ ਪਿਓ ਨਹੀਂ ਜਿਹੜਾ ਆਪਣੇ ਬੱਚੇ ਨੂੰ ਨਾ ਡਾਂਟੇ। ਤੇ ਲਿਖਿਆ, ਪਰ ਜੇ ਤੁਸੀਂ ਉਹ ਤਾੜਨਾ ਤੋਂ ਬਿਨਾਂ ਰਹੇ ਜਿਹਦੇ ਵਿੱਚ ਸਾਰੇ ਸਾਂਝੀ ਹੁੰਦੇ ਹਨ, ਤਾਂ ਤੁਸੀਂ ਪੁੱਤਰ ਨਹੀਂ ਸਗੋਂ ਹਰਾਮਦੇ ਹੋ। ਸੰਸਾਰਿਕ ਬਾਪ ਭਾਵੇਂ ਤਾੜੇ ਨਾ ਤਾੜੇ, ਪਰ ਸਵਰਗ ਦਾ ਪਰਮੇਸ਼ਵਰ, ਬ੍ਰਹਿਮੰਡ ਨੂੰ ਰਚਣ ਵਾਲਾ, ਉਹ ਸਭ ਦਾ ਪਿਤਾ ਹੈ, ਉਹ ਜ਼ਰੂਰ ਤਾੜਨਾ ਕਰਦਾ ਹੈ। ਉਹਦੀ ਤਾੜਨਾ ਜਿਹੜੀ ਹੈ ਕਈ ਰੂਪ 'ਚ ਸਾਨੂੰ ਦੇਖਣ ਨੂੰ ਮਿਲਦੀ ਹੈ। ਤੇ ਲਿਖਿਆ, ਪਰਮੇਸ਼ਵਰ ਵੀ ਤਾੜਦਾ ਹੈ। ਤਾੜਨਾ ਦਾ ਮਤਲਬ ਹੁੰਦਾ, ਬੋਲੋ, ਸੁਧਾਰ ਪੈਦਾ ਕਰਨਾ। ਤੇ ਲਿਖਿਆ, ਜੇ ਤੁਸੀਂ ਤਾੜਨ ਤੋਂ ਬਿਨਾਂ ਰਹੇ ਤਾਂ ਪੁੱਤਰ ਨਹੀਂ, ਹਰਾਮਦੇ ਹੋ। ਨੌ ਆਇਤ, ਸਾਡੇ ਸਰੀਰਕ ਪਿਤਾ ਵੀ ਹਨ ਜਿਹੜੇ ਤਾੜਨਾ ਕਰਦੇ ਹਨ, ਅਸੀਂ ਉਹਨਾਂ ਦਾ ਆਦਰ ਕੀਤਾ, ਤਾਂ ਭਲਾ ਅਸੀਂ ਬਹੁਤ ਵਧੀਕ ਆਤਮਿਆਂ ਦੇ ਪਿਤਾ ਦੇ ਅਧੀਨ ਨਾ ਹੋਈਏ ਅਤੇ ਜਿੰਦਾ ਰਹੀਏ? ਸੰਤ ਪੌਲੁਸ ਕਹਿੰਦਾ ਕੁਰਿੰਥੀਆਂ ਚਾਰ ਪੰਦਰਾਂ ਚ ਕਿ ਤੁਹਾਡੇ ਭਾਵੇਂ ਦਸ ਹਜ਼ਾਰ ਉਸਤਾਦ ਹੋਣ, ਪਰ ਆਤਮਿਕ ਪਿਤਾ ਮੈਂ ਹੀ ਹਾਂ। ਸੋ ਲਿਖਿਆ, ਜੇ ਅਸੀਂ ਸਰੀਰਕ ਪਿਤਾ ਜਿਹਨੇ ਥੋੜਾ ਸਮਾਂ ਸਾਨੂੰ ਰਹਿਣਾ ਆ, ਅਗਰ ਅਸੀਂ ਉਹਨਾਂ ਦੇ ਅਧੀਨ ਰਹੇ, ਉਹਨਾਂ ਦੀ ਤਾੜਨਾ ਨੂੰ ਸਹਿ ਲਿਆ, ਤੇ ਕੀ ਜਿਹੜੇ ਸਾਡੇ ਆਤਮਿਕ ਪਿਤਾ ਨੇ, ਕੀ ਅਸੀਂ ਉਹਨਾਂ ਦਾ ਸਾਹਮਣਾ ਕਰੀਏ? ਨਹੀਂ, ਅਸੀਂ ਉਹਨਾਂ ਦੇ ਅਧੀਨ ਰਹੀਏ। ਬਾਣੀ 'ਚ ਲਿਖਿਆ ਹੈ, ਆਗਿਆਕਾਰੀ ਕਰੀਏ ਤਾਂ ਕਿ ਜੀਵਨ ਪ੍ਰਾਪਤ ਕਰੀਏ। ਇਹਦੇ ਲਿਖਿਆ ਜੀਵੀਏ, ਜ਼ਿੰਦਾ ਰਹੀਏ। ਉਹ ਤਾਂ ਸੰਸਾਰਿਕ ਪਿਤਾ ਦੀ ਗੱਲ ਕਰਦਾ ਹੈ, ਉਹ ਤਾਂ ਥੋੜੇ ਦਿਨਾਂ ਦੇ ਲਈ ਆਪਣੀ ਸਮਝ ਦੇ ਅਨੁਸਾਰ ਤਾੜਨਾ ਕਰਦੇ ਹਨ, ਪਰ ਇਹ ਲਾਭ ਦੇ ਲਈ ਕਿ ਅਸੀਂ ਉਹਦੀ ਪਵਿੱਤਰਤਾ ਵਿੱਚ ਸਾਂਝੇ ਹੋਈਏ। ਸਵਰਗ ਦਾ ਪਰਮੇਸ਼ਰ ਸਾਡਾ ਸਵਰਗ ਦਾ ਪਿਤਾ ਪਰਮੇਸ਼ਵਰ ਹੈ, ਉਹ ਵੀ ਸਾਨੂੰ ਤਾੜਨਾ ਦਿੰਦਾ ਆ ਤਾਂ ਕਿ ਅਸੀਂ ਉਹਦੀ ਤਾੜਨਾ ਦੇ ਵਿੱਚ ਰਹਿ ਕੇ ਪਵਿੱਤਰ ਬਣੀਏ।
ਗਿਆਰਾਂ ਆਇਤ। ਸਾਰੀ ਤਾੜਨਾ ਜਿਹੜੀ ਹੈ, ਜਦੋਂ ਸਾਨੂੰ ਕੋਈ ਬੰਦਾ ਸਮਝਾਉਂਦਾ ਆ, ਤਾੜਨਾ ਕਰਦਾ ਸਾਡੀ, ਤੇ ਤੇ ਲਿਖਿਆ ਹੈ, ਤਾੜਨਾ ਉਸ ਸਮੇਂ ਖੁਸ਼ੀ ਦੀ ਗੱਲ ਨਹੀਂ ਹੁੰਦੀ, ਉਹ ਆਨੰਦ ਦੀ ਗੱਲ ਨਹੀਂ ਹੁੰਦੀ, ਸਗੋਂ ਬੁਰੀ ਲੱਗਦੀ ਹੈ, ਉਹ ਸੋਗ ਦੀ ਗੱਲ ਲੱਗਦੀ ਹੈ। ਪਰ ਉਸ ਤੋਂ ਬਾਅਦ ਜਿਹੜੇ ਤਾੜੇ ਜਾਂਦੇ ਹਨ, ਲਿਖਿਓ ਸੁਧਾਰੇ ਜਾਂਦੇ ਹਨ, ਤੇ ਫਿਰ ਸਾਡੇ ਅੰਦਰ ਉਹ ਧਰਮ ਦੇ ਸ਼ਾਂਤੀ ਦੇ ਫਲ ਪੈਦਾ ਕਰਦੀ ਹੈ। ਤਾੜਨਾ ਮੌਕੇ ਤੇ ਤਾਂ ਬੁਰੀ ਲੱਗਦੀ ਹੈ, ਪਰ ਉਸ ਤੋਂ ਬਾਅਦ ਬੁੱਲ ਸੁਧਾਰ ਵੀ ਆਉਂਦਾ ਹੈ ਸਾਡੇ ਜੀਵਨ ਦੇ ਵਿੱਚ। ਬਾਈਬਲ 'ਚ ਵਾਰ-ਵਾਰ ਲਿਖਿਆ ਕਿ ਬਾਲਕ ਨੂੰ ਛਟੀ ਨਾਲ ਤਾੜ ਤੇ ਉਹਦੇ ਰਾਹ ਨੂੰ ਨਰਕ ਤੋਂ ਬਚਾ ਲੈ। ਬਾਲਕ ਨੂੰ ਛੋਟੇ ਹੁੰਦੇ ਮੇਰਾ ਰਾਹ ਸਿਖਾ ਤੇ ਵੱਡਾ ਹੋ ਕੇ ਕਦੇ ਨਾ ਮੁੜੇਗਾ। ਉੱਥੇ ਲਿਖਿਆ ਛਟੀ ਨਾਲ ਤਾੜ, ਉਹਦੀ ਜਾਨ ਨੂੰ ਪਤਾਲ ਤੋਂ, ਨਰਕ ਤੋਂ ਬਚਾ ਲੈ। ਤਾੜਨਾ ਜਿਹੜੀ ਹੈ ਸੁਧਾਰ ਪੈਦਾ ਕਰਦੀ ਹੈ। ਇਸ ਲਈ ਹੁਣ ਵਚਨ ਚ ਕਹਿੰਦਾ ਇਬਰਾਨੀਆਂ ਬਾਰਾਂ ਦੀ ਬਾਰਾਂ, ਢਿੱਲਿਆਂ ਹੱਥਾਂ ਨੂੰ ਢਿੱਲਿਆਂ ਹੱਥਾਂ ਨੂੰ ਮਜ਼ਬੂਤ ਕਰਨਾ ਹੈ। ਭਿੜਦਿਆਂ ਗੋਡਿਆਂ ਨੂੰ ਸਿੱਧਾ ਕਰੋ। ਭਿੜਦੇ ਗੋਡੇ ਮਤਲਬ ਕੀ ਹੈ ਕਿ ਜੋ ਪ੍ਰਭੂ ਦੇ ਕੰਮਾਂ ਦੀ ਵਾਰੀ ਆਉਂਦੀ ਹੈ, ਉਦੋਂ ਸਾਡੇ ਕਦਮ ਨਹੀਂ ਉੱਠਦੇ। ਪ੍ਰਭੂ ਦੇ ਘਰ ਜਾਣ ਦੇ ਲਈ ਸਾਡੇ ਕਦਮ ਉਧਰ ਨੂੰ ਤੁਰਦੇ ਨਹੀਂ। ਪਰ ਜਦੋਂ ਸਾਨੂੰ ਦੁ- ਦੁਨਿਆਵੀ ਕੰਮ ਨੇ, ਕੋਈ ਵਿਆਹ ਪਾਰਟੀ ਹੈ, ਤੇ ਫਿਰ ਅਸੀਂ ਨੀਂਦ ਵੀ ਨਹੀਂ ਆਉਂਦੀ ਕਿ ਸਾਜਰੇ ਜਾਣਾ। ਸੋ ਬਾਣੀ 'ਚ ਲਿਖਿਆ ਕਿ ਭਿੜਦਿਆਂ ਗੋਡਿਆਂ ਨੂੰ ਸਿੱਧੇ ਕਰੋ, ਪ੍ਰਭੂ ਦੇ ਰਾਹਾਂ ਦੇ ਵੱਲ ਸਿੱਧੇ ਕਰੋ, ਕਮਜ਼ੋਰ ਹੱਥਾਂ ਨੂੰ ਤਕੜੇ ਕਰੋ, ਇਹ ਉਠ ਹੱਥ ਉਠਾਓ, ਸਵਰਗ ਦੇ ਵੱਲ ਪ੍ਰਾਰਥਨਾ ਕਰੋ। ਹਾਲੇਲੂਇਆ। ਆਪਣੇ ਪੈਰਾਂ ਲਈ ਸਿੱਧੇ ਰਾਹ ਬਣਾਓ, ਤਾਂ ਕਿ ਜਿਹੜਾ ਲੰਗੜਾ ਹੋਵੇ ਉਹ ਜੋੜੋਂ ਨਾ ਉਖੜੇ, ਸਗੋਂ ਚੰਗਾ ਹੋ ਜਾਵੇ। ਪਰਮੇਸ਼ਵਰ ਤੁਹਾਡੇ ਜੀਵਨ ਚੰਗਾਈ, ਪਰਮੇਸ਼ਵਰ ਤੁਹਾਡੇ ਜੀਵਨ ਚ ਆਸ਼ੀਸ਼ ਤੇ ਪਰਮੇਸ਼ਵਰ ਤੁਹਾਡੇ ਜੀਵਨ ਚ ਬਰਕਤ ਭਰਪੂਰੀ ਦੀ ਲੈ ਕੇ ਆਉਣੀ ਮੰਗਦਾ ਹੈ। ਚੌਦਾਂ ਆਇਤ, ਸਭਨਾਂ ਦੇ ਨਾਲ ਮੇਲ ਮਿਲਾਪ ਕਰੋ ਤੇ ਮਿਲਾਪ ਦਾ ਪਿੱਛਾ ਕਰੋ ਪਵਿੱਤਰਤਾਈ ਦਾ, ਜਿਹਦੇ ਬਿਨਾ ਕੋਈ ਪ੍ਰਭੂ ਨੂੰ ਨਾ ਵੇਖੇਗਾ। ਪਵਿੱਤਰਤਾਈ ਤੋਂ ਬਿਨਾਂ ਅਸੀਂ ਪ੍ਰਭੂ ਨੂੰ ਵੇਖ ਨਹੀਂ ਸਕਦੇ। ਸੋ ਪੰਦਰਾਂ ਆਇਤ, ਵੇਖਣਾ ਕੋਈ ਪਰਮੇਸ਼ਵਰ ਦੀ ਕਿਰਪਾ ਤੋਂ ਵਾਂਝ ਨਾ ਰਹੇ, ਨਾ ਹੋਵੇ ਕਿ ਕੋਈ ਕੁੜੱਤਣ ਦੀ ਜੜ ਫੁੱਟ ਕੇ ਦੁੱਖ ਦੇਵੇ, ਬਾਹਲੇ ਉਹਦੇ ਕਾਰਨ ਭ੍ਰਿਸ਼ਟ ਹੋ ਜਾਣ। ਕੁੜੱਤਣ ਦੀ ਜੜ ਸਮਝਦੇ ਹੋ ਕਿ ਨਹੀਂ? ਸਾਰਾ ਐਡਾ ਵੱਡਾ ਰਾਸ਼ਟਰ, ਲੱਖਾਂ ਲੋਕ ਜੋ ਮਿਸਰ ਚੋਂ ਨਿਕਲੇ ਔਰ ਪ੍ਰਭੂ ਦੇ ਵਾਅਦੇ ਵਾਲੇ ਸਥਾਨ ਜਾ ਰਹੇ ਸੀ, ਕੁਝ ਲੋਕ ਉਹਨਾਂ ਵਿੱਚ ਐਸੇ ਹੋਏ ਤੇ ਨਾ ਤੇ ਉਹ ਆਪ ਗਏ ਤੇ ਨਾ ਉਹਨਾਂ ਨੂੰ ਜਾਣ ਦਿੱਤਾ। ਉਹ ਖੁਦ ਵੀ ਮਰ ਗਏ ਅਤੇ ਉਹਨਾਂ ਦੂਸਰੇ ਨਾਲ ਦਿਆਂ ਨੂੰ ਵੀ ਮਾਰ ਲਿਆ। ਸੋ ਬਾਣੀ ਕਹਿੰਦੀ ਹੈ, ਹੇ ਪਿਆਰਿਆ, ਬੁਰੇ ਦੀ ਨਹੀਂ ਸਗੋਂ ਤੂੰ ਭਲੇ ਦੀ ਰੀਸ ਕਰ। ਜਿਹੜਾ ਭਲਾ ਕਰਦਾ ਹੈ ਉਹ ਪਰਮੇਸ਼ਰ ਤੋਂ ਹੈ, ਜਿਹੜਾ ਬੁਰਾ ਕਰਦਾ ਉਹ ਸ਼ੈਤਾਨ ਤੋਂ ਹੈ, ਉਹਨੇ ਪਰਮੇਸ਼ਰ ਨੂੰ ਜਾਣਿਆ ਨਹੀਂ। ਸੋ ਵੇਖਣਾ ਕੋਈ ਪਰਮੇਸ਼ਵਰ ਦੀ ਕਿਰਪਾ ਤੋਂ ਵਾਂਝਾ ਨਾ ਰਹੇ, ਨਾ ਹੋਵੇ ਕਿ ਕੋਈ ਕੁੜੱਤਣ ਦੀ ਜੜ ਫੁੱਟ ਕੇ ਦੁੱਖ ਦੇਵੇ ਅਤੇ ਬਾਹਲੇ ਉਹਦੇ ਕਾਰਨ ਭ੍ਰਿਸ਼ਟ ਹੋ ਜਾਣ। ਸੋਲਾਂ ਆਇਤ, ਨਾ ਹੋਵੇ ਕੋਈ ਹਰਾਮਕਾਰ ਅਥਵਾ ਏਸਾਓ ਵਾਂਗੂ ਕੁਧਰਮੀ ਹੋਵੇ, ਜਿਹਨੇ ਇੱਕ ਡੰਗ ਦੇ ਖਾਣ ਪਿੱਛੇ ਆਪਣੇ ਜੇਠੇ ਹੋਣ ਦਾ ਹੱਕ ਵੇਚ ਸੁੱਟਿਆ। ਸੋ ਬਾਣੀ ਬਾਰ-ਬਾਰ ਕਹਿੰਦੀ ਕਿ ਅਸੀਂ ਰੋਟੀ ਨਾਲ ਨਹੀਂ ਪਰ ਪਰਮੇਸ਼ਰ ਦੇ ਵਚਨ ਨਾਲ ਜਿੰਦਾ ਰਹਿੰਦੇ ਹਾਂ। ਇੱਕ ਡੰਗ ਦੇ ਖਾਣੇ ਪਿੱਛੇ ਏਸਾਓ ਨੇ ਆਪਣਾ ਹੱਕ ਵੇਚਤਾ, ਜਿਹੜੀ ਬਲੇਸਿੰਗ ਉਹਨੂੰ ਮਿਲਣੀ ਸੀ ਉਹ ਤੋਂ ਵਾਂਝਾ ਹੋ ਗਿਆ ਅਤੇ ਉਹ ਬਰਕਤ ਉਹਦੇ ਭਰਾ ਨੂੰ ਮਿਲ ਗਈ ਜਿਹੜਾ ਛੋਟਾ ਸੀ, ਯਾਕੂਬ। ਸੋ ਅੱਜ ਇਨਸਾਨ ਰੋਟੀ ਪਿੱਛੇ ਕੀ ਨਹੀਂ ਕਰਦਾ। ਉਪਦੇਸ਼ਕ ਕਹਿੰਦਾ ਸਾਰੀ ਉਮਰ ਨਿਕਲ ਜਾਂਦੀ ਇਨਸਾਨ ਰੋਟੀ ਵਾਸਤੇ, ਪੇਟ ਵਾਸਤੇ, ਕਹਿੰਦਾ ਪੇਟ ਭਰਦਾ ਹੀ ਨਹੀਂ। ਜਿੰਨਾ ਚਿਰ ਸਬਰ ਨਹੀਂ ਆਉਂਦਾ ਓਨਾ ਚਿਰ ਤੁਸੀਂ ਰੱਜ ਨਹੀਂ ਸਕਦੇ। ਇੱਕ ਡੰਗ ਦੇ ਖਾਣ ਪਿੱਛੇ। ਬਾਣੀ ਕਹਿੰਦੀ ਮੁਫਤ ਦਾ ਨਹੀਂ ਖਾਈਦਾ, ਫ੍ਰੀ ਦਾ ਤਾਂ ਲੱਗਿਆ ਹੋਵੇ ਨਾ ਕਿਤੇ ਲੰਗਰ ਵੀ ਹਾਂ ਜੀ ਵਾਲਾ ਕਹਿੰਦਾ ਪਤਾ ਭਰ ਲਓ ਝੋਲੀਆਂ, ਹੁਣ ਅੱਜ ਖਾ ਲਓ, ਕੱਲ੍ਹ ਨੂੰ ਕਿੱਥੋਂ ਖਾਓਗੇ। ਅਸੀਂ ਪਰਮੇਸ਼ਵਰ ਦੀ ਬਹੁਤ ਵੱਡੀ ਬਲੇਸਿੰਗ ਨੂੰ ਖੋ ਬੈਠਦੇ ਹਾਂ। ਸੋ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾ ਰਿਹਾ ਕਿ ਏਸਾਓ ਨੇ ਇੱਕ ਡੰਗ ਦੇ ਖਾਣੇ ਪਿੱਛੇ ਉਹਨੇ ਆਪਣੀ ਬਰਕਤ ਗਵਾ ਲਈ ਤੇ ਲਿਖਿਆ ਉਹਨੇ ਰੋ ਰੋ ਕੇ ਧਾਹਾਂ ਮਾਰੀਆਂ ਕਿ ਮੈਨੂੰ ਬਲੇਸਿੰਗ ਮਿਲੇ, ਪਰ ਉਹਨੂੰ ਮਿਲੀ ਨਹੀਂ, ਆਸ਼ੀਸ਼ ਨਹੀਂ ਮਿਲੀ। ਇਸ ਗੱਲ ਧਿਆਨ ਰੱਖੀਏ ਕਿ ਕੋਈ ਏਸਾਓ ਵਰਗਾ ਨਾ ਹੋਵੇ। ਉਹਨੂੰ ਲਿਖਿਆ ਹਰਾਮਕਾਰ ਕਿਹਾ ਗਿਆ ਕਿ ਜਿਹਨੇ ਇੱਕ ਡੰਗ ਦੇ ਭੋਜਨ ਪਿੱਛੇ ਆਪਣੇ ਜੇਠੇ ਹੋਣ ਦਾ ਹੱਕ ਵੇਚ ਦਿੱਤਾ, ਤੁੱਛ ਜਾਣਿਆ। ਸੋ ਤੁਸੀਂ ਸੰਸਾਰ ਦੇ ਵਿੱਚੋਂ ਬੁਲਾਏ ਗਏ ਹੋ, ਜੇਠੇ ਹੋ ਤੁਸੀਂ, ਪਰਮੇਸ਼ਵਰ ਦੇ ਪੁੱਤਰ ਧੀਆਂ ਹੋ ਤੁਸੀਂ, ਤੁਸੀਂ ਉਹਦੇ ਲਹੂ ਦੇ ਖਰੀਦੇ ਗਏ ਹੋ। ਤੁਹਾਨੂੰ ਪਰਮੇਸ਼ਵਰ ਆਪਣੇ ਪੁੱਤਰ ਧੀਆਂ ਬਣਾਉਂਦਾ ਆ, ਬਣਾਇਆ ਆ। ਸੋ ਇਸ ਕਰਕੇ ਆਪਣੇ ਜੀਵਨ ਦੀ ਜਿਹੜੀ ਬੁਲਾਹਟ ਸਮਝੋ ਕਿ ਤੁਸੀਂ ਬੁਲਾਏ ਗਏ ਹੋ ਸੰਸਾਰ ਦੇ ਵਿੱਚੋਂ, ਤੁਸੀਂ ਚੁਣੇ ਗਏ ਹੋ ਸੰਸਾਰ ਦੇ ਵਿੱਚੋਂ। ਆਪਣੀ ਪਹਿਲ ਨੂੰ ਸਮਝੋ ਕਿ ਮੈਨੂੰ ਖੁਦਾਵੰਦ ਪਰਮੇਸ਼ਵਰ ਨੇ ਬੁਲਾਇਆ ਹੋਇਆ। ਸੋ ਇਸ ਕਰਕੇ ਅਸੀਂ ਸਿੱਖ ਰਹੇ ਹਾਂ ਪਵਿੱਤਰ ਦਿਨ ਦੀ ਮਹੱਤਤਾ ਕਿ ਪਰਮੇਸ਼ਵਰ ਤੁਹਾਨੂੰ ਹੋਰ ਉੱਚਿਆਂ ਤੇ ਹੋਰ ਤੁਹਾਨੂੰ ਵਾਧਾ ਦੇਣਾ ਚਾਹੁੰਦਾ ਆ। ਆਪਣੇ ਜੀਵਨ ਦੇ ਵਿੱਚ ਕੁਝ ਨਿਯਮ ਨਿਰਧਾਰਤ ਕਰੋ ਕਿ ਮੇਰੇ ਪਰਮੇਸ਼ਵਰ ਦਾ ਪਵਿੱਤਰ ਦਿਨ ਹੈ, ਮੈਂ ਇਸ ਦਿਨ ਕਿਤੇ ਨਹੀਂ ਜਾਣਾ, ਮੈਂ ਆਪਣੇ ਪ੍ਰਭੂ ਦੇ ਕੋਲ ਜਾਣਾ ਹੈ। ਸਤਾਰਾਂ ਆਇਤ, ਕਿਉਂ ਜੋ ਤੁਸੀਂ ਜਾਣਦੇ ਹੋ ਕਿ ਮਗਰੋਂ ਜਦ ਉਹਨੇ ਬਰਕਤ ਦਾ ਅਧਿਕਾਰੀ ਹੋਣਾ ਚਾਹਿਆ ਤਾਂ ਉਹ ਅਪਰਵਾਨ ਹੋ ਗਿਆ, ਇਸ ਲਈ ਜੋ ਉਹਨੂੰ ਤੋਬਾ ਕਰਨ ਦਾ ਮੌਕਾ ਨਾ ਮਿਲਿਆ, ਭਾਵੇਂ ਉਹਨੇ ਹੰਝੂ ਕੇਰ ਕੇ ਕੇ ਹੰਝੂ ਕੇਰ ਕੇਰ ਕੇ ਉਹਨੇ ਪ੍ਰਾਰਥਨਾ ਕੀਤੀ, ਭਾਲਿਆ, ਪਰ ਉਹਨੂੰ ਕੁਝ ਨਹੀਂ ਮਿਲਿਆ। ਸਮਾਂ ਬੜਾ ਕੀਮਤੀ ਹੈ।
ਔਰ ਇਸ ਸਮੇਂ ਦੀ ਕਦਰ ਜਿਹੜੀ ਤੁਸੀਂ ਕਰਨੀ ਹੈ ਔਰ ਆਪਣੇ ਜੀਵਨ 'ਚ ਇੱਕ ਨਿਯਮ ਨਿਰਧਾਰਿਤ ਕਰਨਾ ਆ ਕਿ ਪਰਮੇਸ਼ਵਰ ਤੁਹਾਨੂੰ ਮੁਹੱਬਤ ਕਰਦਾ ਆ, ਪਰਮੇਸ਼ਵਰ ਤੁਹਾਨੂੰ ਪ੍ਰੇਮ ਕਰਦਾ ਹੈ ਔਰ ਪਰਮੇਸ਼ਵਰ ਤੁਹਾਨੂੰ ਸਿਖਾਉਣਾ ਚਾਹੁੰਦਾ ਆ, ਤਾਂ ਕਿ ਉਹਦੀਆਂ ਮਹਾਨ ਤੇ ਪਵਿੱਤਰ ਪ੍ਰਤਿਗਿਆਵਾਂ ਨੂੰ ਅਸੀਂ ਜਾਣੀਏ, ਪੂਰਾ ਕਰੀਏ ਅਤੇ ਉਹਦੇ ਕੋਲੋਂ ਆਸ਼ੀਸ਼ ਨੂੰ ਗ੍ਰਹਿਣ ਕਰੀਏ। ਸੋ ਮੂਸਾ ਨੇ ਬਿਵਸਥਾ ਸਾਰ ਛੇ ਦੀ ਚਾਰ ਤੋਂ ਲੈ ਕੇ ਪੰਜ ਵਿੱਚ ਉੱਥੇ ਕਹਿੰਦਾ, ਹੇ ਇਜ਼ਰਾਈਲ, ਆਪਣੇ ਪਰਮੇਸ਼ਰ ਨੂੰ ਪਿਆਰ ਕਰ, ਤੇਰਾ ਪਰਮੇਸ਼ਰ ਇੱਕੋ ਹੀ ਯਹੋਵਾ ਪਰਮੇਸ਼ਰ ਹੈ। ਔਰ ਮਰਕਸ ਬਾਰਾਂ ਉਨੱਤੀ ਤੀਹ ਉੱਥੇ ਲਿਖਿਆ ਕਿ ਤੁਸੀਂ ਆਪਣੇ ਸਾਰੇ ਮਨ, ਆਪਣੀ ਸਾਰੀ ਸ਼ਕਤੀ, ਸਾਰੇ ਦਿਲ ਦਿਮਾਗ ਤੋਂ, ਸਾਰੇ ਜ਼ੋਰ ਨਾਲ ਆਪਣੇ ਰੱਬ ਨੂੰ ਪਿਆਰ ਕਰੋ। ਕੀ ਕਰਨਾ? ਪਰਮੇਸ਼ਰ ਨੂੰ ਪਿਆਰ ਕਰਨ ਦਾ ਮਤਲਬ ਹੈ ਕਿ ਉਹਦੇ ਹੁਕਮਾਂ ਨੂੰ ਮੰਨਣਾ। ਜਿੰਨਾ ਚਿਰ ਤੁਹਾਡੇ ਅੰਦਰ ਪ੍ਰਭੂ ਦੇ ਲਈ ਪਿਆਰ ਹੈ ਨਹੀਂ, ਜਿੰਨਾ ਚਿਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਤੁਹਾਡੇ ਅੰਦਰ ਮੁਹੱਬਤ ਨਹੀਂ ਹੈਗੀ, ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਕਦੇ ਵੀ ਮੰਨ ਨਹੀਂ ਸਕੋਗੇ। ਗੱਲ ਸਮਝ ਆ ਰਹੀ? ਜਿੰਨਾ ਚਿਰ ਸਾਡੇ ਅੰਦਰ ਪ੍ਰਭੂ ਦੇ ਲਈ ਮੁਹੱਬਤ ਨਹੀਂ ਹੈ, ਓਨਾ ਚਿਰ ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਪੂਰਾ ਨਹੀਂ ਕਰ ਸਕਦੇ। ਗੌਰ ਨਾਲ, ਧਿਆਨ ਨਾਲ ਸੁਣੋ। ਪਰਮੇਸ਼ਵਰ ਨੇ ਜਦੋਂ ਆਦਮ ਨੂੰ ਬਣਾਇਆ ਸੀ ਛੇਵੇਂ ਦਿਨ, ਔਰ ਉਹ ਰੋਜ਼ ਸੰਗਤੀ ਕਰਦਾ ਸੀ। ਸਾਰੇ ਬੈਠ ਜਾਓ, ਪਰ ਜਾਗਦੇ ਹੋਏ ਸੁਣਨਾ, ਧਿਆਨ ਨਾਲ ਸੁਣਨਾ। ਸੋ ਜਦੋਂ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ ਔਰ ਉਹਨਾਂ ਨੇ ਵਾਸਤੇ ਇੱਕ ਅਦਨ ਦਾ, ਉਹਦਾ ਲਿਖਿਆ ਅਦਨ ਦਾ ਬਗੀਚਾ, ਇੱਕ ਬਗੀਚਾ ਸੀ ਜਿੱਥੇ ਰੱਖਿਆ, ਰੋਜ਼ ਗੱਲ ਕਰਦਾ ਸੀ ਪਰਮੇਸ਼ਵਰ। ਹੁਣ ਜਰਾ ਸੋਚੋ, ਰੱਬ ਤੋਂ ਵੱਡਾ ਕੋਈ ਟੀਚਰ ਹੋ ਸਕਦਾ ਦੁਨੀਆ 'ਚ? ਜਿਹਨੇ ਸਾਰੀ ਦੁਨੀਆ ਨੂੰ ਬਣਾਇਆ ਹੋਵੇ, ਉਹ ਤੋਂ ਵੱਡਾ ਕੋਈ ਸਿੱਖਣ ਵਾਲਾ, ਸਿਖਾਉਣ ਵਾਲਾ ਕੋਈ ਹੋ ਸਕਦਾ? ਹੱਥ ਉਠਾਓ ਜਰਾ, ਸੁਣਦੇ ਪਏ ਹੋ ਕਿ ਨਹੀਂ? ਰੱਬ ਤੋਂ ਵੱਡਾ ਕੋਈ ਅਧਿਆਪਕ ਹੋ ਜਾਊਗਾ? ਹਾਂ ਤੇ ਨਾ ਦੱਸੋ। ਨਹੀਂ ਹੋ ਸਕਦਾ ਨਾ। ਸੋ ਲਿਖਿਆ ਪਰਮੇਸ਼ਵਰ ਰੋਜ਼ ਆਦਮ ਦੇ ਨਾਲ ਸੰਗਤੀ ਕਰਦਾ, ਰੋਜ਼ ਮਿਲਦਾ ਉਹਨਾਂ ਨੂੰ। ਹਵਾ ਵੀ ਨਾਲ ਹੀ ਮਿਲਦੀ ਸੀ, ਆਦਮ ਦੀ ਪਹਿਲੀ ਪਤਨੀ, ਇੱਕੋ ਹੀ ਪਤਨੀ ਸੀ। ਸੋ ਜਦੋਂ ਪਰਮੇਸ਼ਵਰ ਰੋਜ਼ ਗੱਲ ਕਰਦਾ ਹੈ, ਰੋਜ਼ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਤੇ ਫਿਰ ਇਹ ਕਿੱਦਾਂ ਸੰਭਵ ਹੈ ਉੱਥੇ ਸ਼ੈਤਾਨ ਆ ਸਕਦਾ? ਜਦੋਂ ਅਯੂਬ ਦੀ ਕਿਤਾਬ ਪੜ੍ਹੋਗੇ ਤੇ ਉਹ ਸਵਰਗੀ ਦੂਤ ਜਿਹੜੇ ਰਾਤ ਦਿਨ ਪ੍ਰਭੂ ਸਾਹਮਣੇ ਖੜੇ ਰਹਿੰਦੇ ਹਨ, ਜੋ ਪ੍ਰਿਥਵੀ ਦੇ ਉੱਪਰ ਸੈਰ ਕਰਕੇ, ਮਤਲਬ ਘੁੰਮ ਕੇ ਦੁਨੀਆ ਦੀ ਸਾਰੀ।